ਸਤਿ ਸ਼੍ਰੀ ਅਕਾਲ ਜੀ, ਸਵਾਗਤ ਕਰਦੇ ਹਾਂ ਜੀ ਤੁਹਾਡਾ Punjabi Flavors ਤੇ। ਤੇ ਅੱਜ ਫੇਰ ਅਸੀਂ ਤੁਹਾਡੇ ਲਈ ਇੱਕ ਨਵੀਂ ਰੈਸਪੀ ਲੈ ਕੇ ਹਾਜ਼ਰ ਹਾਂ। ਅੱਜ ਅਸੀਂ ਬਣਾਵਾਂਗੇ ਜੀ kheer pude। ਤੇ ਪੰਜਾਬ 'ਚ ਕਈ ਥਾਵਾਂ ਤੇ ਰੱਖੜੀ ਤੇ kheer pude ਬਣਾਏ ਜਾਂਦੇ ਆ, ਤੇ ਇਸ ਲਈ ਅੱਜ ਅਸੀਂ ਲੈ ਕੇ ਆਏ ਆ Rakhi special kheer pude। ਤੇ ਚਲੋ ਜੀ, ਹੁਣ ਆਪਾਂ ਆਪਣੀ ਰੈਸਪੀ ਸਟਾਰਟ ਕਰਦੇ ਹਾਂ। ਤੇ ਸਭ ਤੋਂ ਪਹਿਲਾਂ ਆਪਾਂ ਖੀਰ ਬਣਾ ਕੇ ਰੈਡੀ ਕਰ ਲੈਂਦੇ ਹਾਂ। ਉਹਦੇ ਵਾਸਤੇ ਆਪਾਂ ਨੇ ਦੋ ਲੀਟਰ ਦੁੱਧ ਲਿਆ ਤੇ ਹੁਣ ਆਪਾਂ ਫਲੇਮ ਨੂੰ ਔਨ ਕਰਕੇ ਇਹਨੂੰ ਢੱਕ ਕੇ ਰੱਖ ਦਿੰਨੇ ਆ। ਤੇ ਉਦੋਂ ਤੱਕ ਆਪਾਂ ਆਪਣੇ ਜਿਹੜੇ ਚੌਲ ਹੈ ਉਹਨਾਂ ਨੂੰ ਵਾਸ਼ ਕਰਕੇ ਪੰਜ ਦਸ ਮਿੰਟ ਲਈ ਭਿਓ ਕੇ ਰੱਖ ਲੈਂਦੇ ਆ। ਤੇ ਇੱਕ ਕੌਲੀ ਦੇ ਮਾਪ ਨਾਲ ਆਪਾਂ ਨੇ ਚੌਲ ਲਏ ਆ ਤੇ ਹੁਣ ਆਪਾਂ ਇਹਨਾਂ ਨੂੰ ਦੋ ਤਿੰਨ ਪਾਣੀਆਂ 'ਚ ਚੰਗੀ ਤਰ੍ਹਾਂ ਵਾਸ਼ ਕਰ ਲਵਾਂਗੇ। ਤੇ ਚੌਲਾਂ ਨੂੰ ਆਪਾਂ ਨੇ ਵਾਸ਼ ਕਰ ਲਿਆ। ਹੁਣ ਆਪਾਂ ਇਹਨਾਂ ਨੂੰ ਪੰਜ ਮਿੰਟ ਲਈ ਪਾਣੀ 'ਚ ਭਿਓ ਕੇ ਰੱਖ ਲਵਾਂਗੇ। ਤੇ ਹੁਣ ਆਪਣੇ ਦੁੱਧ ਨੂੰ ਉਬਾਲ ਆ ਚੁੱਕਿਆ ਤੇ ਹੁਣ ਜਿਹੜੇ ਆਪਾਂ ਨੇ ਚੌਲ ਭਿਓ ਕੇ ਰੱਖੇ ਸੀ ਉਹ ਵੀ ਆਪਾਂ ਇਹਦੇ ਵਿੱਚ ਪਾਵਾਂਗੇ ਤੇ ਇਹਨਾਂ ਨੂੰ ਮਿਕਸ ਕਰਕੇ ਆਪਾਂ ਉਦੋਂ ਤੱਕ ਪਕਾਵਾਂਗੇ ਜਦੋਂ ਤੱਕ ਜਿਹੜੇ ਸਾਡੇ ਚੌਲ ਹੈ ਉਹ ਚੰਗੀ ਤਰ੍ਹਾਂ ਪੱਕ ਜਾਣ। ਤੇ ਵਿੱਚ ਵਿੱਚ ਆਪਾਂ ਇਹਨੂੰ ਚੈੱਕ ਕਰਕੇ ਇਹਨੂੰ ਚਲਾਉਂਦੇ ਰਵਾਂਗੇ ਤਾਂ ਕਿ ਖੀਰ ਜਿਹੜੀ ਹੈ ਥੱਲੇ ਨਾ ਲੱਗੇ। ਤੇ ਹੁਣ ਤੁਸੀਂ ਦੇਖ ਸਕਦੇ ਹੋ ਚੌਲ ਆਪਣੇ ਚੰਗੀ ਤਰ੍ਹਾਂ ਪੱਕ ਚੁੱਕੇ ਆ ਤੇ ਖੀਰ ਆਪਣੀ ਰੈਡੀ ਹੈ। ਤੇ ਹੁਣ ਆਪਾਂ ਨੇ ਕੁਝ ਡਰਾਈ ਫਰੂਟ ਕੱਟ ਕੇ ਰੱਖੇ ਆ, ਜਿਵੇਂ ਕਿ ਬਦਾਮ, ਪਿਸਤਾ, ਕਾਜੂ ਤੇ ਨਾਰੀਅਲ, ਤੇ ਇੱਕ ਕੌਲੀ ਆਪਾਂ ਨੇ ਚੀਨੀ ਦੀ ਲਈ ਹੈ। ਤੇ ਹੁਣ ਆਪਾਂ ਖੀਰ ਵਿੱਚ ਇਹਨਾਂ ਸਾਰੀਆਂ ਚੀਜ਼ਾਂ ਨੂੰ ਪਾਵਾਂਗੇ ਤੇ ਨਾਲ ਹੀ ਆਪਾਂ ਇਹਦੇ ਵਿੱਚ ਚੀਨੀ ਐਡ ਕਰਕੇ ਤੇ ਇਹਨੂੰ ਆਪਾਂ ਚੀਨੀ ਮੈਲਟ ਹੋਣ ਤੱਕ ਪੰਜ ਕੁ ਮਿੰਟ ਵਾਸਤੇ ਪਕਾਵਾਂਗੇ ਤੇ ਉਸ ਤੋਂ ਬਾਅਦ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ। ਤੇ ਹੁਣ ਆਪਣੀ ਚੀਨੀ ਵੀ ਚੰਗੀ ਤਰ੍ਹਾਂ ਮੈਲਟ ਹੋ ਚੁੱਕੀ ਹੈ ਤੇ ਖੀਰ ਆਪਣੀ ਰੈਡੀ ਹੈ। ਹੁਣ ਆਪਾਂ ਫਲੇਮ ਨੂੰ ਬੰਦ ਕਰ ਦੇਵਾਂਗੇ ਤੇ ਖੀਰ ਆਪਣੀ ਬਣ ਕੇ ਰੈਡੀ ਆ। ਤੇ ਹੁਣ ਆਪਾਂ ਪੂੜੇ ਬਣਾ ਲੈਂਦੇ ਆ। ਉਹਦੇ ਵਾਸਤੇ ਆਪਾਂ ਨੇ ਪੰਜ ਸੌ ਗ੍ਰਾਮ ਆਟਾ ਲੈ ਲਿਆ ਤੇ ਢਾਈ ਸੌ ਗ੍ਰਾਮ ਆਪਾਂ ਨੇ ਗੁੜ ਲਿਆ। ਹੁਣ ਆਪਾਂ ਇਹਨੂੰ ਪਾਣੀ 'ਚ ਭਿਓ ਕੇ ਪੰਜ ਮਿੰਟ ਲਈ ਰੱਖ ਲੈਂਦੇ ਆ। ਤੇ ਆਪਾਂ ਨੇ ਪੂਰੇ ਮੇਜ਼ਰਮੈਂਟ ਨਾਲ ਹੀ ਜਿਹੜੇ ਆਪਣੇ ਪੂੜੇ ਆ ਉਹ ਰੈਡੀ ਕੀਤੇ ਆ, ਕਿਉਂਕਿ ਮੇਜ਼ਰਮੈਂਟ ਨਾਲ ਕੋਈ ਵੀ ਚੀਜ਼ ਹੈ ਉਹ ਇੱਕਦਮ ਪਰਫੈਕਟ ਬਣ ਕੇ ਰੈਡੀ ਹੁੰਦੀ ਆ। ਇਸ ਕਰਕੇ ਆਪਾਂ ਨੇ ਸਾਰੀਆਂ ਚੀਜ਼ਾਂ ਨੂੰ ਮੇਜ਼ਰ ਕਰਕੇ ਚੰਗੀ ਤਰ੍ਹਾਂ ਫੇਰ ਹੀ ਲਿਆ। ਤੇ ਗੁੜ ਵਾਲੇ ਪਾਣੀ 'ਚ ਆਪਾਂ ਨੇ ਇੱਕ ਬੜਾ ਚਮਚ ਚੀਨੀ ਦਾ ਲਿਆ ਤੇ ਇਹਨੂੰ ਵੀ ਆਪਾਂ ਇਹਦੇ ਨਾਲ ਹੀ ਮਿਕਸ ਕਰ ਲਵਾਂਗੇ। ਤੇ ਹੁਣ ਆਪਾਂ ਚਾਸ਼ਣੀ ਨੂੰ ਛਾਣ ਲੈਂਦੇ ਹਾਂ। ਤੇ ਹੁਣ ਥੋੜ੍ਹੀ ਜਿਹੀ ਆਪਾਂ ਨੇ ਸੌਂਫ ਲਈ ਹੈ, ਇਹਨੂੰ ਵੀ ਆਪਾਂ ਆਟੇ ਵਿੱਚ ਮਿਕਸ ਕਰ ਲੈਂਦੇ ਹਾਂ। ਤੇ ਥੋੜ੍ਹੀ ਥੋੜ੍ਹੀ ਜਿਹੀ ਚਾਸ਼ਣੀ ਪਾ ਕੇ ਆਪਾਂ ਇਹਦਾ ਬੈਟਰ ਬਣਾ ਕੇ ਰੈਡੀ ਕਰ ਲੈਂਦੇ ਹਾਂ। ਤੇ ਚਾਸ਼ਣੀ ਨੂੰ ਤੁਸੀਂ ਥੋੜ੍ਹਾ ਥੋੜ੍ਹਾ ਕਰਕੇ ਹੀ ਪਾਉਣਾ ਹੈ, ਕਿਉਂਕਿ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਬਣਨੇ ਚਾਹੀਦੇ।
ਤੇ ਹੁਣ ਆਪਾਂ ਇਹਨੂੰ ਹੈਂਡ ਬਲੈਂਡਰ ਦੀ ਹੈਲਪ ਨਾਲ ਚੰਗੀ ਤਰ੍ਹਾਂ ਬਲੈਂਡ ਕਰ ਲੈਂਦੇ ਹਾਂ ਤੇ ਉਹਦੇ ਨਾਲ ਬਲੈਂਡ ਕਰਨ ਤੇ ਇਹਦੇ ਵਿੱਚ ਬਿਲਕੁਲ ਵੀ ਲੰਪਸ ਨਹੀਂ ਰਹਿੰਦੇ ਤੇ ਬਿਲਕੁਲ ਸਮੂਥ ਕੰਸਿਸਟੈਂਸੀ ਵਾਲਾ ਬੈਟਰ ਬਣਾ ਕੇ ਆਪਾਂ ਨੇ ਰੈਡੀ ਕਰ ਲਿਆ। ਤੇ ਹੁਣ ਆਪਾਂ ਫਲੇਮ ਨੂੰ ਔਨ ਕਰਕੇ ਤਵੇ ਨੂੰ ਗਰਮ ਹੋਣ ਲਈ ਰੱਖ ਦਿੰਨੇ ਆ। ਤੇ ਹੁਣ ਆਪਣਾ ਤਵਾ ਜਿਹੜਾ ਹੈ ਚੰਗੀ ਤਰ੍ਹਾਂ ਗਰਮ ਹੋ ਚੁੱਕਿਆ ਹੈ। ਹੁਣ ਆਪਾਂ ਇਹਦੇ ਉੱਤੇ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ ਤੇ ਚਮਚ ਨਾਲ ਬੈਟਰ ਨੂੰ ਚੰਗੀ ਤਰ੍ਹਾਂ ਫੈਲਾ ਲਵਾਂਗੇ ਇਸ ਤਰੀਕੇ ਨਾਲ। ਤੇ ਬੈਟਰ ਨੂੰ ਤੁਸੀਂ ਚੰਗੀ ਤਰ੍ਹਾਂ ਫੈਲਾ ਦੇਣਾ ਤੇ ਇਹਦੇ ਸਾਈਡਾਂ 'ਚ ਆਪਾਂ ਥੋੜਾ ਥੋੜਾ ਜਿਹਾ ਸਰੋਂ ਦਾ ਤੇਲ ਪਾਵਾਂਗੇ ਤੇ ਇਹਨੂੰ ਇੱਕ ਸਾਈਡ ਤੋਂ ਪੱਕਣ ਲਈ ਵੇਟ ਕਰਾਂਗੇ ਤੇ ਇਹਨੂੰ ਆਪਾਂ ਥੋੜਾ ਥੋੜਾ ਜਿਹਾ ਕਰਕੇ ਇਸ ਤਰੀਕੇ ਨਾਲ ਆਰਾਮ ਨਾਲ ਇਹਨੂੰ ਆਪਾਂ ਪਲਟਾਂਗੇ। ਤੇ ਹੁਣ ਆਪਾਂ ਦੂਜੀ ਸਾਈਡ ਤੋਂ ਵੀ ਇਹਨੂੰ ਆਇਲ ਲਗਾ ਕੇ ਚੰਗੀ ਤਰ੍ਹਾਂ ਪੱਕਣ ਤੱਕ ਰੈਡੀ ਕਰ ਲਵਾਂਗੇ। ਤੇ ਇਸੇ ਤਰੀਕੇ ਨਾਲ ਦੂਜੀ ਸਾਈਡ ਤੋਂ ਵੀ ਪਲਟ ਕੇ ਆਪਾਂ ਇਹਨੂੰ ਆਇਲ ਲਗਾ ਕੇ ਚੰਗੀ ਤਰ੍ਹਾਂ ਪੱਕਣ ਤੱਕ ਰੈਡੀ ਕਰ ਲਵਾਂਗੇ। ਤੇ kheer pude ਆਪਣੇ ਬਣ ਕੇ ਰੈਡੀ ਹੋ ਚੁੱਕੇ ਆ ਤੇ ਤੁਸੀਂ ਦੇਖ ਸਕਦੇ ਹੋ ਬਿਲਕੁਲ ਇੱਕਦਮ ਨਰਮ ਬਣ ਕੇ ਰੈਡੀ ਹੋਏ ਆ ਤੇ ਖਾਣ 'ਚ ਬਹੁਤ ਹੀ ਜ਼ਿਆਦਾ ਟੇਸਟੀ ਬਣੇ ਆ। ਤੇ ਤੁਸੀਂ ਵੀ ਇਸ ਤਰੀਕੇ ਨਾਲ kheer pude ਬਣਾ ਕੇ ਤਿਉਹਾਰਾਂ ਦੇ ਮੌਕੇ ਤੇ ਇੰਜੋਏ ਕਰ ਸਕਦੇ ਹੋ। ਤੇ ਜੇ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਵਧੀਆ ਲੱਗੀ ਹੋਵੇ ਤਾਂ ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ ਤੇ ਲਾਈਕ, ਸ਼ੇਅਰ ਤੇ ਕਮੈਂਟ ਕਰਕੇ ਜ਼ਰੂਰ ਦੱਸਿਓ ਕਿ ਤੁਹਾਨੂੰ ਸਾਡੀ ਅੱਜ ਦੀ ਰੈਸਪੀ ਕਿੱਦਾਂ ਦੀ ਲੱਗੀ। ਧੰਨਵਾਦ।